ਗੁਰੂ ਘਰ ਅੰਦਰ ਮੱਥਾ ਟੇਕਣ ਆਏ ਵਿਅਕਤੀ ਨੇ ਸੇਵਾਦਾਰ ਦੇ ਨਾਲ ਕੀਤੀ ਹੈ ਬਦਸਲੂਕੀ। ਮੌਕੇ ਦੀ ਸੀਸੀਟੀਵੀ ਵੀਡੀਓ ਵੀ ਆਈ ਹੈ ਸਾਹਮਣੇ। GurdwaraSahib ਦੇ ਅੰਦਰ ਇੱਕ ਵਿਅਕਤੀ ਨੇ ਸੇਵਾਦਾਰ ਦੇ ਨਾਲ ਬਦਸਲੂਕੀ ਕੀਤੀ ਹੈ, ਜਿਸ ਦੀ ਸੀਸੀਟੀਵੀ ਵੀਡੀਓ ਵੀ ਹੁਣ ਸਾਹਮਣੇ ਆਈ ਹੈ। ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਇਹ ਵਿਅਕਤੀ ਸੰਗਤ ਦੇ ਨਾਲ ਵੀ ਲੜਾਈ ਝਗੜਾ ਕਰ ਰਿਹਾ ਹੈ ਅਤੇ ਸੇਵਾਦਾਰ ਦੇ ਨਾਲ ਵੀ ਬਦਸਲੂਕੀ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਇਹ ਮਾਮਲਾ ਜ਼ਿਲ੍ਹਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ। ਜ਼ਿਲ੍ਹਾ ਅੰਮ੍ਰਿਤਸਰ ਦੇ ਅਧੀਨ ਆਉਂਦੇ ਬਾਬਾ ਬਕਾਲਾ ਸਾਹਿਬ ਦੇ ਇਤਿਹਾਸਕ ਨੌਵੀਂ ਪਾਤਸ਼ਾਹੀ ਦੇ GurdwaraSahib ਤੇ ਭੋਰਾ ਸਾਹਿਬ ਦੇ ਅੰਦਰ ਇੱਕ ਵਿਅਕਤੀ ਵੱਲੋਂ ਸੇਵਾਦਾਰ ਦੇ ਉੱਪਰ ਹਮਲਾ ਕੀਤਾ ਗਿਆ ਹੈ, ਜਿਸ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਸੀਸੀਟੀਵੀ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਇੱਕ ਵਿਅਕਤੀ ਜੋ GurdwaraSahib ਦੇ ਅੰਦਰ ਮੱਥਾ ਟੇਕਣ ਆਉਂਦਾ ਹੈ, ਤਾਂ ਬਾਅਦ ਦੇ ਵਿੱਚ GurdwaraSahib ਦੇ ਅੰਦਰ ਤਾਬੀਆ ਦੇ ਨਜ਼ਦੀਕ ਪਏ ਸਮਾਨ ਦੇ ਨਾਲ ਛੇੜਖਾਨੀ ਕਰਨ ਲੱਗਦਾ ਹੈ, ਜਿਸ ਤੋਂ ਬਾਅਦ ਸੇਵਾਦਾਰ ਉਸ ਨੂੰ ਰੋਕਦਾ ਹੈ ਅਤੇ ਉਹ ਸੇਵਾਦਾਰ ਦੇ ਨਾਲ ਬਦਸਲੂਕੀ ਕਰਦਾ ਹੈ। ਇਸ ਬਾਰੇ ਜਦੋਂ GurdwaraSahib ਦੇ ਮੈਨੇਜਰ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਰੂਟੀਨ ਦੀ ਤਰ੍ਹਾਂ ਸੰਗਤ ਦਰਸ਼ਨ ਕਰਨ ਅੰਦਰ ਆਉਂਦੀ ਹੈ। ਸੰਗਤ ਦੇ ਨਾਲ ਇੱਕ ਵਿਅਕਤੀ ਵੀ ਗੁਰੂ ਘਰ ਦੇ ਵਿੱਚ ਦਰਸ਼ਨ ਕਰਨ ਆ ਗਿਆ ਅਤੇ ਉੱਥੇ ਹੀ ਸੇਵਾਦਾਰ ਦੇ ਨਾਲ ਉਸ ਦੇ ਵੱਲੋਂ ਬਦਸਲੂਕੀ ਕੀਤੀ ਗਈ, ਜਿਸ ਤੋਂ ਬਾਅਦ ਉਸ ਨੂੰ GurdwaraSahib ਤੋਂ ਬਾਹਰ ਕੱਢਿਆ ਗਿਆ ਅਤੇ ਇਹ ਵਿਅਕਤੀ ਸੰਗਤ ਦੇ ਨਾਲ ਵੀ ਲੜਾਈ ਝਗੜਾ ਕਰਦਾ ਹੋਇਆ ਨਜ਼ਰ ਆਇਆ ਹੈ। GurdwaraSahib ਦੇ ਮੈਨੇਜਰ ਦਾ ਕਹਿਣਾ ਹੈ ਕਿ ਇਸ ਵਿਅਕਤੀ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ ਤੇ ਪੁਲਿਸ ਨੂੰ ਲਿਖਤੀ ਸ਼ਿਕਾਇਤ ਵੀ ਦੇ ਦਿੱਤੀ ਹੈ।
ਸਵੇਰੇ ਤਕਰੀਬਨ 5 ਕੁ ਵਜੇ ਦੇ, 5, 5:15 ਦੇ ਕਰੀਬ ਆ, ਜਿਵੇਂ ਸੰਗਤ ਰੂਟੀਨ ਦੀ ਤਰ੍ਹਾਂ ਮੱਥਾ ਟੇਕਣ ਆਉਂਦੀ ਹੈ, ਉਹਨਾਂ ਵਿੱਚ ਵੀ ਇੱਕ ਜਿਹੜਾ ਬੰਦਾ ਸੀ ਉਹ ਮੱਥਾ ਟੇਕਣ ਆਇਆ। ਜਦੋਂ ਭੋਰਾ ਸਾਹਿਬ ਗਿਆ ਨਾ, ਭੋਰਾ ਸਾਹਿਬ ਜਿਹੜੇ ਸਾਡੇ ਡਿਊਟੀ ਵਾਲੇ ਸਿੰਘ ਸੀ, ਸੇਵਾਦਾਰ ਅਰਦਾਸੀਏ ਸਿੰਘ, ਉਹਦੇ ਨਾਲ ਜਾ ਕੇ ਉਹਨੇ ਥੋੜ੍ਹੀ ਬਦਸਲੂਕੀ ਕੀਤੀ। ਜਿਹੜੀ ਗੋਲਕ ਦੇ ਵਿੱਚ ਮਾਇਆ ਪਾਉਣ ਵਾਲੀ ਪੱਤੀ ਹੁੰਦੀ ਹੈ ਨਾ, ਉਹ ਪੱਤੀ ਫੜ ਕੇ ਉਹਨੇ ਮਾਰਨ ਦੀ ਕੋਸ਼ਿਸ਼ ਕੀਤੀ। ਅਤੇ ਉਸੇ ਟਾਈਮ ਸਾਡੇ ਸੇਵਾਦਾਰ ਨੇ ਦੂਜੇ ਸਿੰਘ ਜਿਹੜੇ ਡਿਊਟੀ 'ਤੇ ਨਾਲ ਸੀ ਉਹਨਾਂ ਨੂੰ ਬੁਲਾ ਕੇ ਉਹਨੂੰ ਤੁਰੰਤ ਉੱਥੋਂ ਬਾਹਰ ਕੱਢਤਾ। ਅਤੇ ਬਾਹਰ ਕੱਢ ਕੇ ਸੰਗਤ ਦੇ ਵਿੱਚ ਹੋਏ ਜਾਂਦਾ ਹੈ ਨਾ ਵੀ ਇਸ ਤਰ੍ਹਾਂ ਦੀ ਘਟਨਾ ਵਾਪਰੀ, ਅਤੇ ਸੰਗਤ ਨਾਲ ਵੀ ਉਹਦੀ ਮਤਲਬ ਹੱਥੋਂ ਪਾਈ ਹੁੰਦੀ ਰਹੀ ਬਾਹਰ। ਫਿਰ ਉਹਨੂੰ ਸੰਗਤ ਇੱਥੇ ਬਾਹਰ ਲਈ, ਉੱਥੋਂ ਛੁਡਾ ਛੁਡੂ ਕੇ ਭੱਜਿਆ, ਸਰੋਵਰ ਵੱਲ ਚਲਾ ਗਿਆ। ਇੱਥੋਂ ਸੰਗਤ ਕੋਲ ਜਦੋਂ ਬਾਹਰ ਹੀ ਲਿਆਂਦਾ ਗਿਆ ਨਾ, ਮੈਂ ਉਦੋਂ ਆਇਆ ਮੌਕੇ 'ਤੇ, ਮੈਂ ਜਦੋਂ ਤੁਰੰਤ ਪੁਲਿਸ ਨੂੰ ਫੋਨ ਕਰਕੇ ਉਹ ਪੁਲਿਸ ਦੇ ਹਵਾਲੇ ਕਰਤਾ। ਉਦੋਂ ਬਾਅਦ ਅਸੀਂ ਰਿਟਨ ਜਿਹੜੀ ਆਪਣੀ ਕਾਰਵਾਈ ਹੈ ਉਹ ਪੁਲਿਸ ਨੂੰ ਦੇ ਕੇ ਉਹਤੇ ਕਾਨੂੰਨੀ ਕਾਰਵਾਈ ਕਰਨ ਲਈ ਕਹਿੰਦਾ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੀ ਹੈ ਸਰ, ਬਦਸਲੂਕੀ ਕੀਤੀ ਹੈ ਜਿਸ ਵਿੱਚ ਕੀ ਆਪਣਾ ਅੰਸ਼ ਸੀਗਾ, ਮੈਂਟਲ ਸੀਗਾ ਕਿ ਨਸ਼ਾ ਤੌਰ ਪਾਇਆ ਗਿਆ ਬੰਦਾ?
ਕੁਛ ਨਹੀਂ ਲੱਗਦਾ, ਦੇਖਣ ਨੂੰ ਤਾਂ ਲੱਗਦਾ ਵੀ ਨਸ਼ਈ ਜਿਹਾ ਬੰਦਾ, ਪਰੰਤੂ ਜਿਵੇਂ ਅਸੀਂ ਪਤਾ ਕੀਤਾ ਵੀ ਇੱਥੇ ਨੇੜੇ ਥੋਥੀਆਂ ਪਿੰਡ ਦਾ ਰਹਿਣ ਵਾਲਾ ਉਹ। ਉਹਨੇ 4-5 ਸਾਲ ਪਹਿਲਾਂ 2015-16 ਦੇ ਵਿੱਚ ਕਰੀਬ ਦੱਸਦੇ ਨੇ ਵੀ ਉਹਨੇ ਆਪਣੇ ਪਿੰਡ ਬੇਅਦਬੀ ਕਰਨ ਦੀ ਕੋਈ ਕੋਸ਼ਿਸ਼ ਕੀਤੀ ਸੀ, ਉਹਦੇ ਵਿੱਚ ਵੀ ਉਹ ਇੱਕ ਸਾਲ ਹੈ ਜਿਹੜਾ ਜੇਲ੍ਹ ਦੇ ਵਿੱਚ ਰਹਿ ਕੇ ਆਇਆ। ਇਸ ਕਰਕੇ ਲੱਗਦਾ ਵੀ ਉਹ ਖਬਰਾਂ ਕਿਹੜੀ ਨੀਤ ਨਾਲ ਆਇਆ ਹੋਵੇ, ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਰਪਾ ਕੀਤੀ, ਸਾਡੇ ਸਿੰਘ ਮੁਸਤੈਦ ਤੇ ਪੂਰੇ ਡਿਊਟੀ ਵਾਲੇ, ਤੇ ਉਹਨਾਂ ਨੇ ਤੁਰੰਤ ਜਿਹੜਾ ਐਕਸ਼ਨ ਲੈ ਕੇ ਉਹਨੂੰ ਮਿੰਟੋ ਮਿੰਟੀ ਬਾਹਰ ਕੱਢਤਾ। ਇਹੋ ਜਿਹੀ ਕੋਈ ਘਟਨਾ ਨਹੀਂ ਵਾਪਰੀ।
ਕੀ ਕਹਿਣਾ ਹੈ ਕਿ ਕੁਝ ਹੀ ਸਮੇਂ ਦੇ ਵਿੱਚ ਸਾਲਾਨਾ ਜੋੜ ਮੇਲਾ ਹੋ ਰਿਹਾ ਵੱਡੇ ਪੱਧਰ ਤੇ, ਕਿਸੇ ਨਾ ਕਿਸੇ ਤਰੀਕੇ ਦੀ ਸ਼ੈਤਾਨੀ ਵੀ ਹੋ ਸਕਦੀ ਹੈ?
ਹੋ ਵੀ ਸਕਦੀ ਹੈ ਜੀ। ਨਹੀਂ, ਇਹ ਹੁਣ ਅਸੀਂ ਇਹਦੇ ਬਾਰੇ ਕੀ ਕਹਿ ਸਕਦੇ ਹਾਂ, ਪਰ ਅਸੀਂ ਆਪਣੇ ਵੱਲੋਂ ਅਲਰਟ ਹਾਂ। ਮੈਂ ਆਪਣੇ ਸਾਰੇ ਸਟਾਫ ਨੂੰ ਅੱਜ ਵੀ ਕੱਲ੍ਹ ਵੀ ਰੋਜ਼ ਮੀਟਿੰਗ ਕਰਕੇ ਇਹ ਹਦਾਇਤ ਦਿੱਤੀ ਨੇ, ਪੂਰੀ ਅਲਰਟ ਹੋ ਕੇ ਪੂਰੀ ਉਹਨਾਂ ਡਿਸਪਲਿਨ ਨਾਲ ਪੂਰੀ ਡਿਊਟੀ ਕਰਨੀ ਹੈ, ਸੰਗਤ ਨਾਲ ਪਿਆਰ ਨਾਲ ਪੇਸ਼ ਆਉਣਾ ਹੈ।
ਕੀ ਲੱਗਦਾ ਕੈਮਰੇ ਦੀ ਫੁਟੇਜ ਵਿੱਚ ਕਿੰਨਾ ਕੁ ਦਰਸਾਇਆ ਗਿਆ ਕਿ ਬੰਦਾ ਜਿਹੜਾ ਹੱਥੋਂ ਪਾਈ ਹੁੰਦਾ ਹੈ?
ਆਪਣੀ ਹੈਗਾ ਹੀ ਹੈ ਜੀ, ਕੈਮਰੇ ਦੀਆਂ ਫੋਟੋਆਂ ਤੁਸੀਂ ਦੇਖੀਆਂ ਹੀ ਨੇ, ਉਹ ਹੱਥੋਂ ਪਾਈ ਹੁੰਦਾ ਰਿਹਾ ਬਾਹਰ ਵੀ, ਉੱਥੇ ਵੀ ਆਪਣੇ ਸਾਡੇ ਸਿੰਘ ਨਾਲ ਜਿਹੜਾ ਡਿਊਟੀ 'ਤੇ ਸੀ ਉਹਦੇ ਉਹਨੇ ਪੱਤੀ ਮਾਰਨ ਦੀ ਕੋਸ਼ਿਸ਼ ਕੀਤੀ ਹੈ।
ਜ਼ਿਕਰਯੋਗ ਹੈ ਕਿ ਅਜਿਹੇ ਸ਼ਰਾਰਤੀ ਅਨਸਰ ਗੁਰੂ ਘਰ ਦੇ ਵਿੱਚ ਵੜ ਕੇ ਛੇੜਖਾਨੀ ਕਰਦੇ ਨੇ ਤੇ ਗੁਰੂ ਘਰ ਦੀ ਮਰਿਆਦਾ ਨੂੰ ਭੰਗ ਕਰਦੇ ਨੇ। ਲੋੜ ਹੈ ਸੇਵਾਦਾਰਾਂ ਨੂੰ ਸੁਚੇਤ ਹੋਣ ਦੀ ਕਿ ਅਜਿਹੇ ਵਿਅਕਤੀ ਜਿੱਥੇ ਹੀ ਉਹਨਾਂ ਨੂੰ ਦਿਖਣ, ਉਹਨਾਂ ਨੂੰ ਗੁਰੂ ਘਰ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਵੇ। Live Punjabi TV ਦੇ ਲਈ ਬਾਬਾ ਬਕਾਲਾ ਸਾਹਿਬ ਤੋਂ ਪ੍ਰਦੀਪ ਅਰੋੜਾ ਦੀ ਰਿਪੋਰਟ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.